ਪਹਿਲਾਂ ਦਿੱਲੀ ਸਾਡੇ ਕਿਸੇ ਨੇ ਨਹੀਂ ਕੱਟੇ ਹੈ। ਉਹਦੇ ਸੰਬੰਧ ਵਿੱਚ ਵੀ ਸਰਕਾਰਾਂ ਇਹੋ ਜਿਹੇ ਵਤੀਰੇ ਕਰਨੇ ਛੱਡਣ, ਸਾਡੇ ਮੁੰਡੇ ਛੇਤੀ ਤੋਂ ਛੇਤੀ ਰਿਹਾ ਕਰਨ। ਉਹਦੇ ਸੰਬੰਧ ਵਿੱਚ ਰੋਸ ਵੱਲੋਂ ਕੱਲ੍ਹ ਨੂੰ ਸਹੀ 10 ਵਜੇ ਦਾਣਾ ਮੰਡੀ ਗੇਟ ਨੰਬਰ 1 ਦੇ ਉੱਪਰ ਮੋਦੀ ਦਾ ਪੁਤਲਾ ਫੂਕਿਆ ਜਾਊ ਅਤੇ ਮੋਦੀ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾਊ। ਸਾਰੇ ਭੈਣ ਭਰਾਵਾਂ ਨੂੰ, ਨੌਜਵਾਨਾਂ ਨੂੰ, ਵੀਰਾਂ ਨੂੰ ਮੈਂ ਪੁਰਜੋਰ ਬੇਨਤੀ ਕਰਦਾ ਕਿ ਸਾਰੇ ਕੰਮਕਾਰ ਛੱਡ ਕੇ ਕੱਲ੍ਹ ਨੂੰ ਖੰਨੇ ਦਾਣਾ ਮੰਡੀ ਵਿੱਚ ਪਹੁੰਚੋ, ਤਾਂ ਜੋ ਆਪਾਂ ਮੋਦੀ ਦਾ ਪੁਤਲਾ 11:30 ਵਜੇ ਸਹੀ ਫੂਕ ਸਕੀਏ, ਤਾਂ ਜੋ ਇੱਥੋਂ ਦੀ ਸਰਕਾਰ ਨੂੰ ਪਤਾ ਲੱਗ ਸਕੇ ਵੀ ਕਿਸਾਨ ਜਾਗਦੇ ਨੇ, ਹਾਲੇ ਸੁੱਤੇ ਨਹੀਂ ਹੈਗੇ। ਸਾਡਾ ਮੋਰਚਾ ਚੜ੍ਹਦੀ ਕਲਾ ਵਿੱਚ ਹੈ ਪੂਰਾ, ਸਾਰੇ ਬਾਰਡਰਾਂ ਤੇ ਪੂਰੀ ਚੜ੍ਹਾਈ ਹੈ, ਕਿਸਾਨ ਪੂਰੇ ਹੌਸਲੇ 'ਚ ਨੇ। ਮੈਂ ਦੁਬਾਰਾ ਸਾਰੇ ਵੀਰਾਂ ਨੂੰ ਬੇਨਤੀ ਕਰਦਾ, ਕੱਲ੍ਹ ਨੂੰ ਸਹੀ 10 ਵਜੇ ਦਾਣਾ ਮੰਡੀ ਖੰਨਾ ਵਿਖੇ ਪਹੁੰਚੋ, ਤਾਂ ਜੋ ਆਪਾਂ ਮੋਦੀ ਦਾ ਪੁਤਲਾ ਫੂਕ ਕੇ ਇਹ ਸਰਕਾਰ ਤੇ ਦਬਾਅ ਬਣਾ ਕੇ ਆਪਾਂ ਜਿਹੜੇ ਸਾਡੇ ਨੌਜਵਾਨ ਫੜੇ ਨੇ, ਪੰਜਾਬ ਦੇ ਫੜੇ ਨੇ, ਹਰਿਆਣੇ ਦੇ ਫੜੇ ਨੇ, ਉਹਨਾਂ ਨੂੰ ਰਿਹਾ ਕਰਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।